1:30 ਵੱਜ ਚੱਲੇ ਆ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ। ਤੇ ਮੰਮਾ ਕਿੱਦਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ HP Nandra vlog.
ਤੇ ਹੁਣ ਮੰਮਾ ਪਾਪਾ ਨੇ ਸਬਜ਼ੀ ਲੈਣ ਜਾਣਾ ਆ।
1:30 ਵਜੇ ਸ਼ੁਰੂ ਕਰੀਦਾ ਆ।
ਲੈ ਪਾਪਾ ਵੀ ਆ ਗਏ ਆ। ਪਾਪਾ ਚੱਲੇ ਸਬਜ਼ੀ ਲੈਣ? ਹੋਰ।
ਕਰਤਾ ਸ਼ੁਰੂ ਟਾਈਮ ਸਿਰ ਅੱਜ।
ਸਬਜ਼ੀ ਲੈਣ ਜਾਣਾ।
ਨਾ, ਹੁਣੇ ਕੀਤਾ ਆ।
ਓ ਜਾ, ਸਬਜ਼ੀ ਲੈਣ ਰੁਕ ਕੇ ਚੱਲਦੇ 10 ਮਿੰਟ।
ਕਿਉਂ?
ਉਹ ਸਕੂਟਰੀ ਹੋ ਗਈ ਆ, ਹਰਮਨ ਚੱਲਾ ਲੈਣ।
ਹਰਮਨ ਤਾਂ ਆ ਅੰਦਰ ਬੈਠਾ।
ਆਹੋ, ਉਹਨੂੰ ਮੈਂ ਕਿਹਾ ਪ੍ਰਿੰਸ ਨੂੰ ਫੋਨ ਕਰ, ਆ ਲੈ ਫੜ ਪੈਸੇ, ਉਹਨੂੰ ਪੈਸੇ ਦੇਣੇ ਨਾ।
ਸਾਡਾ ਰੋਜ਼ ਹੀ ਵਲੌਗ ਏਦਾਂ ਹੀ ਲੇਟ ਹੋ ਜਾਂਦਾ, ਸਕੂਟਰੀ ਖਰਾਬ ਹੋਈ ਹੋਆ।
200 ਰੁਪਏ ਦੇਣਾ। ਪਲੱਗ ਹੋਇਆ ਸੀ ਉਹਦਾ।
ਪਾਪਾ।
ਤੇ ਇੱਕ ਤੇਲ ਦੀ ਸੈਟਿੰਗ ਕਰਨ ਲਈ ਸੀ। ਹਾਂ।
ਗੈਸ ਕਰੋ ਅੱਜ ਕੀ ਬਣਾਉਣਾ?
ਗੈਸ ਕਰੋ, ਮਨਚੂਰੀਅਨ।
ਨਹੀਂ।
ਹਾਂ।
ਮੈਗੀ।
ਮਟਰਾਂ ਵਾਲੀ?
ਹਾਂਜੀ।
ਚਲੋ, ਠੀਕ, ਠੀਕ।
ਸਬਜ਼ੀਆਂ ਵਾਲੀ।
ਤੇ ਸਮਾਨ ਲੈ ਕੇ ਆਈ ਜਾ ਕੇ। ਜਾ।
ਜੀ ਲੈ ਕੇ ਆ ਗਏ ਆ ਮੰਮਾ ਹੁਣੀ।
ਹੋਰ ਕੀ।
ਪਾਪਾ?
ਪਾਪਾ ਕੋ ਗਏ ਮਾੜਾ ਜਿਹਾ, ਕਿਸੇ ਦੇ ਕੰਮ ਜਾਣਾ ਸੀ ਮਾੜਾ ਜਿਹਾ।
ਦੱਸ ਕੀ ਕਰਨ ਲੱਗੇ?
ਚਾਹ।
ਚਾਹ।
ਕੀ ਕਹਿੰਦਾ?
ਸ਼ੀਸ਼ੇ।
ਹਾਂ।
ਓ। ਚੇਤੇ ਭੁਲਾ।
ਚੇਤੇ ਸੱਚੀ ਚੇਤਾ ਭੁੱਲ ਗਿਆ ਮੈਨੂੰ।
जब तुम जाके लेकर आओ।
ਹੈਂ? ਕਾਹਤੇ?
ਜਾ, ਜਾ, ਪੀ ਕੇ ਜਾਣਾ।
ਹੁਣ ਆ ਕੇ ਪੀਨੇ ਆ ਮੰਮੀ।
ਬਣੀ ਪਈ ਹੈ।
ਲੈ ਮੇਰਾ ਬਟੂਆ ਲੈ ਕੇ ਅੰਦਰੋਂ।
ਚਲੋ ਜਾਓ ਫਿਰ, ਮੇਰਾ ਮਾਡਲ ਬਣਾਉਣਾ ਉਹਦੇ ਵਾਸਤੇ ਚਾਹੀਦਾ ਆ। ਆ ਗਏ ਹੁਣ ਬਾਜ਼ਾਰੋਂ। ਕੀ ਹੋ ਗਿਆ? ਕੁਛ ਪਜਾਮਾ ਲੈ ਕੇ ਆਏ ਆ।
ਮੈਂ ਮਨਾ ਕੀਤਾ ਯਾਰ ਤੁਹਾਨੂੰ, ਤੂੰ ਐ ਕਹਿਣਾ।
ਭਰਾਵਾ, ਟੀਵੀ ਬੰਦ ਕਰੋ। ਕਿੰਨਾ ਕਿੰਨਾ ਖੁਸ਼ ਹੋ ਗਿਆ, ਲਿਫਾਫਾ ਫ੍ਰੀ ਮਿਲਿਆ, ਮੇਰਾ ਭਰਾ ਕਿੰਨਾ ਖੁਸ਼ ਹੋ ਗਿਆ। ਓਏ ਵਾਓ, ਜਰਾ ਬੜਾ ਘੈਂਟ ਆ।
ਨਹੀਂ ਪੁੱਛ।
ਇਹ ਜ਼ਾਰਾ ਦਾ ਮਹਿੰਗਾ, ਉਹ ਫਿਰ ਜਾਰਡਨ ਦਾ ਮਹਿੰਗਾ ਹੈ।
ਜ਼ਾਰਾ ਦਾ।
ਜਾਰਡਨ ਦਾ।
ਜਾਰਡਨ ਦਾ ਆ।
ਪਾ ਕੇ ਦੇਖੋ।
ਫਸਟ ਕਾਪੀ ਆ।
ਇਹ ਡਬਲ ਐਕਸਲ ਆ, ਉਹ ਕਹਿੰਦੇ ਛੋਟਾ ਸਾਈਜ਼ ਵੀ ਲੈ ਸਕਦੇ ਆ, ਕਹਿੰਦੇ ਵਧੀਆ ਆ, ਮੈਂ ਟਰਾਈ ਕਰਕੇ ਦੇਖੋ।
ਫਸਟ ਕਾਪੀ ਆ, ਫਸਟ ਕਾਪੀ ਜਾਰਡਨ ਦੀ।
ਜਿੱਪਾਂ ਵੀ ਐ ਸਾਈਡ ਤੇ, ਜਿਹਦੇ ਪਾਕਟ 'ਚ ਕੋਈ ਚੀਜ਼ ਪਾਉਣੀ
ਮੰਮੀ ਨੇ ਜਿੱਪਾ ਕਿਹਾ, ਮੈਂ ਜਿੱਪੀ ਸੁਣਿਆ।
ਸੋਹਣਾ ਆ ਜੀ। ਇੱਕ ਮੂੰਗੀਆ ਸੀ, ਇੱਕ ਸੀ ਗ੍ਰੇ ਰੰਗ ਦਾ ਜਿਹੜਾ ਪਹਿਲਾਂ ਲੈ ਕੇ।
ਜਾਰਡਨ। Good, very good.
ਚਲ ਬੰਦ ਕਰੋ।
ਪਾ ਕੇ ਦੇਖੋ। ਦਾਦੀ, ਦਾਦੀ ਕਿੱਥੇ ਆ?
ਇਹ ਦੂਜੀ ਦਾ ਮਿਰਰ ਮਿਲ ਗਿਆ 20 ਰੁਪਏ ਦਾ।
ਹਾਂਜੀ, 2 ਮਿੰਟ। ਦਾਦੀ ਇੱਧਰ ਲੱਗੀ ਹੋਈ ਆ, ਪਤਾ ਨਹੀਂ ਕੀ ਕਰਦੇ ਪਏ ਆ।
ਮਸਾਲਾ ਤਿਆਰ।
ਤੇ ਆਹ ਸਬਜ਼ੀਆਂ ਵੀ ਹੋ ਗਈਆਂ ਕੱਟ।
ਉਹ ਜੋਰਸ ਆ।
ਮੰਮੀ ਨੇ ਰਬੜ ਬੈਂਡ।
ਹਾਂਜੀ। ਰਬੜ ਬੈਂਡ ਹੈ।
ਪਜਾਮੇ ਦੀ ਫਿਟਿੰਗ ਆਈ ਬਹੁਤ ਵਧੀਆ।
ਹਾਂ।
ਤੇ ਹਾਂ, ਠੀਕ ਆ।
ਤੂੰ ਕਹਿੰਦੀ ਨਾ ਰਬੜ ਬੈਂਡ।
ਆ ਮੈਂ ਲੈ ਕੇ ਆਈ ਆ ਹਰਮਨ ਨੇ।
ਪਤਾ ਕੀ, ਉਹਨੇ ਉਹ ਬਣਾਉਣਾ ਆ ਤੇਰਾ ਮਾਡਲ ਜਿਹਾ ਉਹਦਾ।
ਮਾਡਲ ਸਿੱਟਦੀ ਆ ਉਹਨੇ।
ਨਹੀਂ, ਸਿੱਧਾ ਕਿਉਂ ਆ?
ਜਾਂ ਦੇ ਇੱਕ ਮਿੰਟ, ਨਹੀਂ, ਮੈਂ ਤੇਰੇ ਖੋਰ ਚੀਜ਼ ਕੱਟ ਦੇਣਾ।
ਹਰਮਨ, ਇਦਾਂ ਕਰ ਯਾਰ, ਨਹੀਂ।
ਓਏ, ਇਹਨੂੰ ਤੂੰ ਕੀ ਕਰਨਾ? ਇੱਕ ਮਿੰਟ ਰੁਕ ਤੂੰ ਸਹੀ ਭਰਾਵਾ।
ਆਈ ਨੋ, ਆਈ ਨੋ ਯਾਰ।
ਇਹਨੂੰ ਲਾ ਕਿਤੇ ਬੈਗ ਬੂਗ ਦੇ ਲਾ ਲਾ ਆਪਣੇ। ਕੰਮ ਤਾਂ ਇਹੀ ਹੈ ਤੇਰਾ। ਆਹ ਤਾਂ ਵੇਸਟ ਹੀ ਹੈ ਸਾਰਾ। ਇਹਨੂੰ ਪਵਾ ਦੇ, ਚੁੱਕਾ ਦੇ।
ਨਹੀਂ।
ਉਹ ਕੀ ਕਰੀ ਜਾਂਦੇ ਤੁਸੀਂ?
ਚੱਕ।
ਕਿੰਨੀ ਸੋਹਣੀ ਹੈ।
ਮੈਂ ਤੈਨੂੰ ਲਿਆ ਦੂੰਗੀ ਇੱਕ।
ਲਿਆ ਕੇ ਦੋ।
ਲਿਆ ਦੂੰਗੀ, ਲਿਆ ਦੂੰਗੀ।
ਉਹ ਚੁੰਮੜ ਕੇ ਜ਼ੋਰ ਨਾਲ ਵੱਧਦਾ।
ਉਹ ਰਹਿਣ ਦੇ, ਸੋਹਣਾ ਲੱਗਦਾ।
ਯਾਰ, ਇੱਥੇ ਹੀ।
ਉਹ ਰਹਿਣ ਦੇ ਮੈਂ
ਬੈਗ ਤੇ ਲਾਉਂਗੀ ਨਾ, ਕੱਢ ਕੱਢ ਕੱਢ।
ਕੱਢ ਦੇ ਉਹਨੂੰ, ਬੈਗ ਤੇ ਲਾਊਗੀ ਆਪਣੇ।
ਲਾ ਦੇ।
ਆਹ ਦੇਖਿਓ ਵਲੋਗ ਜਦੋਂ ਦਿਖਾਉਣਾ ਬਾਈ। ਤੇ ਆਹ ਦੇਖੋ, ਅੱਖਾਂ ਚਮਕਦੀਆਂ ਦੀਆਂ।
ਉਹਦਾ ਜੇ ਨਾ ਜੇਪ ਨਾ ਲੱਗੀ ਤੇ ਜੇ ਮੈਂ ਬਟਨ ਲਾ ਦੇਵਾਂ ਤੁਹਾਨੂੰ?
ਨਹੀਂ ਨਹੀਂ, ਉਹੀ ਚੇਪੀ।
ਦੇਖਦੀ ਆ ਵੀ ਚੇਪੀ ਹੈਗੀ ਵੀ ਹੈ।
ਉਹ ਜ਼ਿਆਦਾ ਜ਼ੋਰ।
ਚੇਪੀ ਲਿਆ ਦੇਵਾਂਗੇ।
ਮੈਂ ਚੇਪੀ ਲਾ ਦੂੰਗੀ ਮੈਂ।
ਲਿਆ ਬੈਗ ਦੇ, ਬੂੰਦ ਨਿਕਲ ਜਾਣੀ, ਬੂੰਦ ਨਿਕਲ।
ਨਹੀਂ ਲਾਣਾ, ਮੈਂ ਆਪੇ ਲਾਉਂਗੀ ਜਿੱਥੇ ਲਾਉਣਾ ਹੈ।
ਓਏ, ਲੜਾਈ ਨਾ ਕਰੋ।
ਨਿਕਲ ਜਾਣੀ ਇਹਦੀ, ਪਹਿਲਾਂ ਲਾ ਲਾ। ਇੱਧਰ ਲਾ ਦੇ, ਇੱਧਰ ਲਾ ਦੇ। ਉਹ ਨਹੀਂ ਲੱਗਣਾ, ਸਹੀ ਨਹੀਂ ਲੱਗਣਾ।
ਚਲੋ ਮਿਲਦੇ ਆ, ਦਿਖਾਲਦੇ ਆ ਮੈਗੀ ਤੁਹਾਨੂੰ। ਇਹਨਾਂ ਦਾ ਤਾਂ ਇਹੀ ਕੰਮ ਰਹਿੰਦਾ ਆ ਦੋਨਾਂ ਜਣਿਆਂ ਦਾ।
ਫੋਨ ਦੋ, ਫੋਨ ਤੇ ਲਾਉਂਦੇ ਆ। ਦਾਦੀ, ਆ ਕੀ ਤੜਕਾ?
ਤੂੰ ਬਣਾ ਕੇ ਖਾ ਲਈ।
ਆਹ ਤੜਕਾ ਮੈਂ ਇੱਕ ਪੈਕੇਟ ਬਣਾ ਕੇ ਖਾ ਲਿਆ।
ਲੈ ਤਾਂ।
ਭੁੱਖ ਜੀ ਲੱਗੀ। ਸੱਚੀ ਯਾਰ। ਤੇ ਆਹ ਤੜਕਾ ਦਾਦੀ ਲਿਆ ਆ ਮੈਗੀ ਥੋੜੀ ਸਾਈ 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 ਥੋੜੀ ਕੱਚੀ।
ਖਾਓ, ਕੱਚੀਆਂ।
ਤੇ ਪਾਪਾ ਪਤਾ ਨਹੀਂ ਕੀ ਕਰੀ ਜਾਂਦੇ।
ਮੈਗੀਆਂ ਖਾਂਦੇ ਆ।
ਪਾਪਾ, ਕੀ ਦੇਖੀ ਜਾਂਦੇ ਯਾਰ?
ਮੂਵੀ ਆ ਪੁੱਤ, ਗੁਰੂ ਗੋਬਿੰਦ ਸਿੰਘ ਜੀ ਦੀ।
ਆਹਾ।
ਹਾਂ।
ਪਾਪਾ।
ਪੀਰ ਹਿੰਦ ਦਾ ਪੰਜਾਬੀ ਆ ਕੋਈ, ਬਹੁਤ ਮਤਲਬ ਓਲਡ ਪਿਕਚਰ ਆ ਕੋਈ।
ਪਾਪਾ, ਗੱਲ ਕਵਾਂ?
ਉਹਦੇ ਮੈਨੂੰ ਸ਼ੋਅ ਹੋ ਗਈ YouTube ਦੇ ਉੱਤੇ। ਹਾਂ।
ਗੱਲ ਕਵਾਂ?
ਕੱਲ ਆਪਾਂ ਜਾਣਾ, ਜੇ ਮੀਂਹ ਨਾ ਪਿਆ।
ਆਹੋ।
ਮੀਂਹ ਬਾਰਿਸ਼ ਨਾ ਹੋਈ ਅੱਜ ਰਾਤੀ ਤੇ ਫਿਰ ਆਪਾਂ ਕੱਲ ਘੁੰਮਣ ਜਾਵਾਂਗੇ। ਤੇ ਜੇ ਮੀਂਹ ਪੈ ਗਿਆ ਫਿਰ ਆਪਾਂ ਕੱਲ ਦਾ ਕੈਂਸਲ।
ਕੱਲ ਦਾ ਵਲੌਗ ਵਧੀਆ ਬਣੂਗਾ ਜੇ ਨਹੀਂ ਪਿਆ ਮੀਂਹ, ਹਨਾ? ਪਾਪਾ, ਟੀਵੀ ਦੇਖ ਲੈ।
ਹੈ?
ਟੀਵੀ ਦੇਖ ਲੈ।
ਟੀਵੀ ਦੇਖ ਲਈ, ਕੋਈ ਨਹੀਂ, ਜਦੋਂ ਮਰ ਜਾਊਗੀ ਮੈਂ ਵੀ ਦੇਖ ਲਈ।
ਠੀਕ ਹੈ, ਚਲੋ।
ਆ ਮੈਨੂੰ ਦੇ ਥੋੜੀ ਕੱਚੀ।
ਲਿਆ ਕੇ ਦਿੰਨੀ ਹੋਰ।
ਹਾਂ ਬਈ, ਉਹ ਪ੍ਰੋਜੈਕਟ ਲੱਗੇ ਬਣਾਉਣ, ਮਾਡਲ ਲੱਗੇ ਬਣਾਉਣ।
ਚੱਲ ਫਿਰ ਮੈਂ ਜਿੰਨਾ ਕੁ ਮਾਡਲ ਹੈ ਨਾ, ਮਸੀ ਆ ਇੰਨਾ ਵੀ ਯੂਜ਼ ਹੋਣਾ ਇੰਨਾ।
ਲੈ ਆਂਦਾ ਗੱਤਾ। ਹਾਂ। ਪੁੱਤ, ਪਤਾ ਕੀ ਗੱਲ ਆ, ਇਹ ਜਿੰਨਾ ਜਿੰਨਾ ਵੀ ਯੂਜ਼ ਹੋਵੇ, ਗੱਤਾ ਹੈਗਾ ਵਧੀਆ ਮੋਟਾ ਇਹ, ਠੀਕ ਆ?
ਭੁੰਜੇ ਬਾਹਰ ਲਾਉਂਗਾ।
ਜਿੰਨਾ ਯੂਜ਼ ਹੋਊਗਾ ਉਹ ਚ ਮਾਡਲ ਚ ਬਣਾ ਕੇ ਸਮਾਨ ਦੇ ਲਿਆ ਕੇ।
ਉੱਠ, ਸਮਾਨ ਲੈ ਕੇ
ਵਿੱਚ ਦੇਖਣਾ ਪੈਣਾ।
ਅੱਛਾ, ਇਹਦੇ ਫੋਨ 'ਚ ਆ। ਚਲੋ ਬਲੌਗ ਬਾਅਦ ਚ ਬਣਾਉਣਾ ਫਿਰ ਮੈਂ।
ਕਰ ਦੇਣਾ ਫਿਰ ਵਲੌਗ ਬਣਾ ਲਈ।
ਆ ਬਾਅਦ ਚ ਬਣਾਉਂ, ਕੋਈ ਗੱਲ ਨਹੀਂ।
ਮੈਗੀ।
ਬਣਦੀ ਪਈ ਆ।
ਮੈਗੀ ਬਣਦੀ ਪਈ ਆ ਤੇ ਮਮਾ, ਤੁਸੀਂ ਕੀ ਕਰਦੇ ਪਏ ਹੋ?
ਹੈ? ਮੈਂ ਕੁਛ ਨਹੀਂ, ਉਹ ਫੋਨ ਆਇਆ ਸੀ ਤੇਰੀ ਮਾਮੀ ਦਾ।
ਅੱਛਾ, ਤੇ ਮੈਗੀ ਬਣਦੀ ਪਈ ਆ।
ਤੇ
ਹਰਮਨ ਮਾਡਲ ਬਣਾਉਣਾ ਪਿਆ, ਪਾਪਾ ਟੀਵੀ ਦੇਖਣ ਡਏ ਆ। ਯਾਰ ਪਾਪਾ, ਬਣ ਚੱਲੀ ਮੈਗੀ ਬਸ। ਬਹੁਤ ਭੁੱਖ ਲੱਗੀ ਆ ਹਨਾ। ਚਲੋ ਦਿਖਾਉਂਦੇ ਆ ਜਦੋਂ ਮੈਗੀ ਬਣ ਜੂਗੀ। ਤੇ ਟੇਸਟ ਕਰਦੇ ਪਏ ਮੈਗੀ। ਪਾਪਾ, ਕਿੱਦਾਂ ਦੀ ਆ? ਮੈਨੂੰ ਤੇ ਪਾਪਾ ਨੂੰ ਵੇਟ ਨਹੀਂ ਹੋ ਰਹੀ, ਬਾਕੀ ਸਾਰੇ ਜਣੇ ਵੇਟ ਕਰਦੇ ਪਏ ਆ। ਤਾਂ ਮੈਗੀ ਟੇਸਟ ਕਰਦੇ ਪਏ ਆ। ਮੰਮੀ, ਰੋਟੀ ਵੀ ਖਾਣੀ ਆ? ਮੰਮੀ, ਰੋਟੀ ਵੀ ਖਾਣੀ ਆ? ਇੱਧਰ ਮਾਡਲ ਬਣਦਾ ਪਿਆ ਆ। ਹੁਣ ਰੋਟੀ ਲਾਉਂਦੇ ਪਏ ਆ ਮੈਗੀ ਦੇ ਨਾਲ। ਤੇ ਆ ਮੈਗੀ, ਵਾਓ। ਹਾਂ, ਮੈਗੀ ਤਾਂ ਬਣ ਗਈ ਆ।
ਮੈਗੀ ਨਾਲ ਰੋਟੀ ਖਾਓ।
ਹਾਂ, ਮੈਗੀ ਨਾਲ ਰੋਟੀ ਖਾ ਲਓ। ਤੇ ਹੁਣ ਮੰਮਾ ਤੇ ਹਰਮਨ ਨਹੀਂ ਖਾਂਦੇ ਮੈਗੀ ਨਾਲ ਰੋਟੀ, ਮੈਂ ਤੇ ਪਾਪਾ ਨਹੀਂ ਖਾਂਦੇ।
ਵੀ ਖਾਣੀ, ਮੈਂ ਵੀ ਖਾਣੀ ਮੈਗੀ।
ਚਲੋ ਹੁਣ ਫਿਰ ਬਣਾ ਲਓ।
ਹਾਂ।
ਲੱਗੇ ਖਾਣ? ਚਲੋ ਖਾਓ, ਅਸੀਂ ਵੀ ਲੱਗੇ, ਸਾਡੀ ਵੀ ਮੈਗੀ ਆ ਚੱਲੀ ਆ, ਅਸੀਂ ਵੀ ਲੱਗੇ ਆ ਖਾਣ ਹੁਣ। ਚਲੋ ਤੂੰ ਵੀ ਆ ਜਾ ਉੱਠ ਕੇ।
ਬਸ 2 ਮਿੰਟ।
ਹਾਂਜੀ, ਲਓ ਜੀ, ਅਸੀਂ ਵੀ ਲੱਗੇ ਆ ਮੈਗੀ। ਹਾਂ, ਨਾਲ ਪੀਆਂਗੇ ਅਸੀਂ ਐਪੀ ਫਿਜ਼। ਇਹਨੇ ਪੀਣੀ ਆਪਣੀ
ਕੋਕ।
ਕੋਕਾ ਕੋਲਾ।
ਨਾਲ।
ਮਾਤਾ ਸਾਡੀ ਨੇ ਖਾਣੀ ਰੋਟੀ ਤੇ ਆ ਜਾਓ, ਲਓ ਜੀ।
ਮੈਗੀ।
ਹਾਂਜੀ, ਕਿੱਦਾਂ ਦੀ ਲੱਗੀ? ਅੱਜ ਸੀਗੀ ਕਰਾਰੀ ਹਾਂ, ਪਰ ਸਵਾਦ ਬਹੁਤ ਲੱਗੀ ਆ। ਇਹ ਦੇਖ ਰਹੀ ਆ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਉਹਨੂੰ ਕਿੱਦਾਂ ਦੇਖਦੀ ਸੀ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਕਰੀ?
ਮਜ਼ਾ ਆਇਆ ਕਿ ਨਹੀਂ? ਕਰਕੇ ਅਸੀਂ
ਤਾਰਕ ਮਹਿਤਾ ਕਾ ਸਹੀ ਨਹੀਂ ਹੁੰਦਾ। ਹਾਂ, ਚਲੋ ਕੋਈ ਨਹੀਂ, ਬਾਅਦ ਚ ਕਰਾਂਗੇ ਫਿਰ। Okay okay.
ਦੇਖਦੇ ਪਏ ਸੀ ਕਿ ਤਾਰਕ ਮਹਿਤਾ ਤੇ ਹਰਮਨ ਨੇ ਮਾਡਲ ਵੀ ਬਣਾਤਾ।
ਦੇਖਣਾ ਇਹਦੇ ਵਿੱਚ ਦੀ ਦਿਖਾ। ਇਹ ਆ ਦੇਖ ਇੱਦਾਂ।
ਨਹੀਂ, ਰੁਕੋ ਨਾ।
ਆ ਦੇ ਇੱਦਾਂ ਦਿਸਦਾ।
ਇਹਦੇ ਵਿੱਚੋਂ ਦੀ ਆ ਦੇਖੋ, ਬਣਾਉਂਦਾ ਇਦਾਂ ਦਿਸੂਗਾ ਚੱਜ ਨਾਲ ਨਹੀਂ, ਇੱਚ ਨਹੀਂ ਦਿੰਦਾ ਪਿਆ ਚੱਜ ਦੇ ਨਾਲ।
ਨਹੀਂ ਦਿਸਦਾ।
ਇੱਚ ਨਹੀਂ ਚੱਜ ਨਾਲ ਦਿਸਣਾ। ਇਦਾਂ ਦੇਖਾਂਗੇ ਨਾ, ਮਤਲਬ ਥੱਲੇ ਦੀ ਚੀਜ਼ ਆਪਾਂ ਨੂੰ ਉੱਤੋਂ ਦਿਸ ਜੂਗੀ, ਤੇ ਜੇ ਆਪਾਂ ਇੱਧਰੋਂ ਦੇਖਾਂਗੇ ਤਾਂ ਉੱਤੋਂ, ਇੱਧਰੋਂ ਦੇਖਾਂਗੇ ਥੱਲੇ ਦਿਸ ਜੂਗੀ।
ਆ ਮੰਮੀ ਵੀ ਦਿੰਦੇ ਆ ਮੈਨੂੰ ਇੱਥੋਂ ਦਾ ਇੱਧਰੋਂ ਉਹ ਦੇਖੋ।
ਇੱਦਾਂ ਦਾ ਬਣਾਇਆ ਆ, ਹਾਂ, YouTube ਤੋਂ ਦੇਖ ਕੇ, ਤੇ ਸਹੀ ਆ।
ਇੱਦਾਂ ਦਿਸਣਾ ਆ ਇੱਦਾਂ। ਆਹ ਦੇਖੋ ਮੰਮੀ ਦਿਸਦੇ
ਇੱਧਰ ਇੱਧਰ ਦਿੰਦਾ।
ਤੇ ਆ ਮਾਡਲ ਬਣ ਚੁੱਕਾ, ਹੁਣ ਆਪਾਂ ਵੇਖ ਲਈਏ ਤਾਰਕ ਮਹਿਤਾ ਤੇ ਬਾਅਦ ਚੋਂ।
ਇਹਦੇ ਵਿੱਚੋਂ ਦੀ, ਇੱਥੋਂ ਇਹਦੇ ਵਿੱਚ ਦੀ ਦਿਸਦਾ ਆ ਨਾ।
ਮੰਮੀ, ਜੇ ਆਪਾਂ ਜਾਣਾ ਵੀ ਕੱਲ ਆਪਾਂ ਜਾਣਾ, ਸਮਾਨ ਨਹੀਂ ਲੈਣ ਜਾਣਾ ਫਿਰ?
ਦੱਸਾਂਗੇ ਆਪਾਂ ਕਿੱਥੇ ਜਾਣਾ ਆ।
ਸਮਾਨ ਤੇ ਲੈਣ ਜਾਣਾ ਨਾ ਆਪਾਂ ਖਾਣ ਪੀਣ ਦਾ।
ਹਾਂ, ਪਾਪਾ ਕਹਿੰਦੇ ਸ਼ਾਮੀ ਲੈ ਆਵਾਂਗੇ।
ਚਲੋ ਠੀਕ ਆ।
ਤਿਆਰੀ ਕਰੀਏ ਨਾ।
ਹਾਂ, ਤਾਂ ਸਬਜ਼ੀ ਬਣਾਉਣੀ, ਰੋਟੀਆਂ ਲੈ ਕੇ ਜਾਣੀਆਂ ਪੈਕ ਕਰਕੇ ਆਪਾਂ।
ਸਬਜ਼ੀ ਰੱਖਾ ਬਣਨੀ।
ਰੱਖੋ, ਰੱਖੋ।
ਰੱਖਾ ਬਣਨੀ।
ਹੁਣ ਹੀ ਜਰਾ ਕੱਟ ਲੋ।
ਉਹ ਤਾਂ ਲੱਗੂਗਾ, ਕਿੰਨਾ ਟਾਈਮ ਲੱਗ ਜਾਣਾ।
ਚਲੋ ਯਾਰ, ਤੁਸੀਂ ਕਰ ਲਓ ਡਿਸਕਸ਼ਨ, ਬਾਅਦ ਚੋਂ ਬਣਾਉਂਦੇ ਹੁਣ ਫਿਰ ਆਪਾਂ। 5 ਹੋ ਗਏ ਆ ਤੇ ਮੰਮੀ ਹੁਣੀ ਚਾਹ ਪੀਣ ਲੱਗੇ ਆ। ਚਾਹ ਪੀਣਾ ਕੰਪਲਸਰੀ ਆ, ਨਾਲ ਭੁਜੀਆ। ਤੇ ਹਰਮਨ ਨਹਾਉਂਦਾ ਪਿਆ ਆ, ਹੁਣ ਮਾਡਲ ਬਣ ਗਿਆ ਮੇਰਾ ਤੇ ਹੁਣ ਆਪਾਂ ਚਿਪਸ ਚੁਪਸ ਲੈਣ ਜਾਣਾ ਆ।
ਪਾਪਾ ਕਹਿੰਦੇ ਸੀ ਮੈਂ ਸ਼ਾਮੀ ਆਵਾਂਗੇ ਲੈਣ।
ਹਾਂ, ਚਲੋ ਪਾਪਾ ਲਿਆਓਗੇ ਤੇ ਫਿਰ ਆਪਾਂ ਕੱਲ ਜਾਵਾਂਗੇ।
ਹੈ ਨਾ ਮੰਮੀ?
ਮਜ਼ਾ ਆਊਗਾ।
ਮਜ਼ਾ ਆਊਗਾ ਤਾਂ।
ਮੀਂਹ ਨਾ ਪਵੇ ਰਾਤ ਨੂੰ।
ਬਸ ਮੀਂਹ ਨਾ ਪੈ ਜਾਵੇ ਕਿਤੇ। ਵੈਸੇ ਨਹੀਂ ਯਾਰ, ਇੰਨਾ ਤਾਂ ਕੋਈ ਨਹੀਂ ਹੋਣਾ ਕਿਹੜਾ ਕੋਈ।
ਜੇ ਮੀਂਹ ਪੈ ਗਿਆ ਫੇਰ ਮੇਰੇ ਜਾਣਾ।
ਕਿਉਂਕਿ ਥੋੜਾ ਜਿਹਾ ਪਹਾੜੀ ਇਲਾਕਾ ਹੈ ਨਾ ਇਹ ਵੀ। ਹਨਾ, ਬਾਂਦਰ ਬੁੰਦਰ ਹੁੰਦੇ ਨਾ ਫਿਰ ਰਸਤੇ 'ਚ ਦੇਖਦੇ ਹੁੰਦੇ। ਚਲੋ, ਹੁਣ ਆਪਾਂ ਇੱਧਰ ਤਾਰਕ ਮਹਿਤਾ ਵੇਖਣ ਡਏ ਆ। ਮੰਮੀ ਕਹਿੰਦੇ ਇੱਕ ਐਪੀਸੋਡ ਰਹਿ ਗਿਆ, ਦੇਖ ਕੇ ਫਿਰ ਕੰਮ ਕਰਦੀ ਆ।
ਪੱਲੂ ਦੀਆਂ ਬਸ ਹੁਣ ਛੁੱਟੀਆਂ ਖਤਮ ਹੋ ਜਾਣੀਆਂ, ਇੱਕ ਦੋ ਛੁੱਟੀਆਂ ਰਹਿ ਗਈਆਂ।
ਇੱਕ ਦੋ ਛੁੱਟੀਆਂ? ਮੇਰੀਆਂ ਛੁੱਟੀਆਂ ਤਾਂ ਕੱਲ ਲਾਸਟ ਛੁੱਟੀ ਆ ਮੇਰੀ, ਪਰ ਮੈਂ ਜਾਣਾ 3 ਤਰੀਕ ਨੂੰ ਆ।
ਹਾਂ, ਜਿਹੜਾ ਤਾਂ ਥੋੜਾ ਬਹੁਤਾ ਰਹਿੰਦਾ ਆ, ਤੂੰ ਪਰਸੋਂ ਕਰ ਲਈ ਆਪਣਾ ਪਹਿਲੀ।
ਫਸਟ, ਸੈਕੰਡ, ਥਰਡ ਨੂੰ ਨਹੀਂ ਜਾਣਾ ਮੈਂ, ਹੈਨਾ? ਥਰਡ ਨੂੰ ਜਾਣਾ, ਥਰਡ ਨੂੰ ਰਹਿਣ ਦਿੰਦੇ ਆ, ਥਰਡ ਨੂੰ ਜਾਵਾਂਗੇ, ਫੋਰਥ ਨੂੰ। ਚਲੋ ਕੋਈ ਨਾ, ਦੇਖਦੇ ਆ। ਹੁਣ ਆਪਾਂ ਦੇਖ ਲਏ ਤਾਰਕ ਮਹਿਤਾ ਦੇ ਨਾਲ ਪੀ ਲਈ ਚਾਹ। ਮੰਮਾ ਤੇ ਦਾਦੀ ਮਾਰਦੇ ਪਏ ਕੱਪੜੇ ਨੇ ਤੇ ਸ਼ਾਮ ਹੋ ਗਈ ਆ।
ਸ਼ਾਮ ਆ, ਟਾਈਮ ਦੇਖ ਕਿੰਨਾ ਹੋ ਗਿਆ।
ਰਾਤ ਹੋ ਗਈ ਆ, ਸ਼ਾਮ ਨਹੀਂ, ਰਾਤ ਹੋ ਗਈ ਆ ਵੈਸੇ ਤਾਂ।
ਹੁਣ ਕਰਨੇ ਆ ਕੱਪੜੇ ਕੁਪੜੇ ਪ੍ਰੈਸ, ਸਵੇਰ ਨੂੰ ਜਾਣ ਲਈ ਕੱਪੜੇ ਪ੍ਰੈਸ ਕਰ ਲਈਏ।
ਬਸ ਦੇਖਦੇ ਕਿਹੜੇ ਕੱਪੜੇ, ਮੈਂ ਦੇਖਦੀ ਆ ਕਿਹੜੇ ਕੱਪੜੇ ਪਾ ਕੇ ਜਾਵਾਂ।
ਸਬਜ਼ੀ ਬਣਾ ਕੇ ਰੱਖ ਲਈ ਜਿਹੜੀ ਲੈ ਕੇ ਜਾਣੀ ਆ, ਠੀਕ ਆ। ਰੋਟੀ ਸਵੇਰੇ ਸਵੇਰੇ ਬਣਾ ਲੈਣੀ ਆ ਆਪਾਂ। ਆਪਾਂ 7 ਵਜੇ ਘਰੋਂ ਤੁਰ ਪੈਣਾ ਆ, ਠੀਕ ਆ। ਨਾਲੇ ਵਲੌਗ। ਹੁਣ ਆਪਾਂ ਸਬਜ਼ੀ ਬਣਾਉਣੀ ਨਹੀਂ ਹੈਗੀ ਕਿਉਂਕਿ ਸ਼ਿਮਲਾ ਮਿਰਚ ਕੱਲ ਦੀ ਬਣੀ ਪਈ ਆ।
ਜਲਦੀ ਉੱਠਣਾ ਪੈਣਾ।
ਬ੍ਰੈਡ 'ਚ ਲਾ ਕੇ ਉਹਦਾ ਟੋਸਟ ਬਣਾ ਲੈਣਾ ਹੈ।
ਜਲਦੀ ਉੱਠਣਾ ਪੈਣਾ ਕੱਲ।
ਹਾਂ, ਉਹਦੇ ਟੋਸਟ ਬਣਾ ਕੇ ਉਹ ਚਾਹ ਦੇ ਨਾਲ ਖਾ ਲੈਣੀ ਆ।
ਚਲੋ
ਸਵੇਰ ਲਈ ਤਾਜ਼ੀ ਸਬਜ਼ੀ ਬਣਾ ਲਈ ਆ ਲੈ ਕੇ ਜਾਣ ਲਈ।
ਪਾਪਾ ਹਲੇ ਦੁਕਾਨ ਤੇ ਆ, ਆਉਣ ਲੱਗੇ ਪਾਪਾ, ਫਿਰ ਆਂਦੇ ਆ, ਫਿਰ ਬਣਾਉਂਦੇ ਆ।
8:15 ਆਣਾ ਪਾਪਾ ਨੇ।
ਫਿਰ ਰੋਟੀ ਰੂਟੀ ਖਾ ਕੇ ਐਂਡ ਕਰਾਂਗੇ ਵਲੌਗ ਦਾ।
ਹਾਂ, ਫਿਰ ਕਰਦੇ ਆਂ ਵਲੌਗ the and. ਅੱਜ ਜਲਦੀ ਥੋੜਾ ਸੋ ਜਾਣਾ ਆ ਕਿਉਂਕਿ ਸਵੇਰੇ ਜਲਦੀ ਉੱਠਣਾ ਪੈਣਾ ਆ।
ਤਾਂ ਕਰਕੇ।
5:30 ਮੇਰਾ ਅਲਾਰਮ ਵੱਜਦਾ, ਮੈਂ 5:30 ਉੱਠੂੰਗੀ।
ਓਕੇ।
ਸਵੇਰੇ।
ਹੁਣ ਮੰਮੀ ਕੱਪੜੇ ਪ੍ਰੈਸ ਕਰਦੇ ਪਏ ਆ।
ਹੁਣ ਵੀ ਛੋਟੀ ਸ਼ਰਟ ਵੀ ਬਾਹਰ ਸੀ। ਇੱਥੋਂ ਦੇਖ ਸਾਰਾ ਚੱਕ ਦਿੱਤਾ ਟੇਬਲ, ਸਿਰਫ ਆਹ ਤੇਰਾ ਆਹੀ ਰਹਿ ਗਿਆ ਮਾਡਲ ਜਿਹੜਾ ਆ ਬਣਾਇਆ ਹਰਮਨ ਨੇ।
ਮੇਰੀ ਟੀ-ਸ਼ਰਟ।
ਆਹ ਸਾਰਾ ਸਾਫ਼ ਕਰਤਾ, ਕਿੰਨਾ ਖਲਾਰਾ ਸੀਗਾ ਦੇਖ ਸਵੇਰੇ।
ਬਹੁਤ ਖਲਾਰਾ ਸੀਗਾ।
ਸਾਰਾ ਸਾਫ਼ ਕਰਕੇ ਹਟੀ ਆ ਹੁਣ ਮੈਂ। ਹਾਂ, ਮੈਂ ਕੱਪੜੇ ਪ੍ਰੈਸ ਕਰ ਲਵਾਂ, ਹਲੇ ਟਾਈਮ 8 ਵਜੇ ਆ।
ਪਾਪਾ ਹਲੇ ਆਏ ਨਹੀਂ ਹੈਗੇ, ਪਾਪਾ ਵੀ ਆਉਣ ਵਾਲੇ ਆ।
ਹਾਂ, ਪਾਪਾ ਨੇ 8:15 ਆ ਜਾਣਾ ਆ।
ਚਲੋ ਕਰ ਲਓ ਫਿਰ ਤੁਸੀਂ ਪ੍ਰੈਸ ਆਹ।
ਹਾਂ।
ਹਨਾ?
ਕੱਪੜੇ ਪ੍ਰੈਸ ਕਰਕੇ ਰੱਖ ਲਵਾਂ, ਫਿਰ ਤਾਂ ਜਲਦੀ ਸੋ ਜਾਵਾਂਗੇ ਨਾ।
ਫਿਰ ਕੱਲ ਸਵੇਰੇ ਟਾਈਮ ਨਹੀਂ ਲੱਗਣਾ, ਕੱਲ ਬੱਤੀ ਹੋਵੇ ਨਾ ਹੋਵੇ ਫਿਰ ਪਤਾ ਨਹੀਂ।
ਸਵੇਰੇ ਸਵੇਰੇ ਕਿੱਥੇ 5 ਵਜੇ ਤੱਕ ਕੱਪੜੇ ਪ੍ਰੈਸ ਕਰ ਰੱਖਣਾ।
ਚਲੋ ਕਰ ਲਓ ਫਿਰ ਪ੍ਰੈਸ ਹੁਣ ਕੱਪੜੇ।
ਮੈਂ ਫੇਰ ਚੱਲਾਂ ਆ।
ਕਿੱਥੇ?
ਸਵੇਰੇ ਜਾਣਾ?
ਹਾਂ, ਜਾਣਾ, ਸਵੇਰੇ ਤਾਂ ਜਾਣਾ।
ਕਿੱਥੇ ਜਾਣਾ ਸਵੇਰੇ?
ਦੱਸੋ ਥੋੜੀ ਹਲੇ।
ਕੋਈ ਨਹੀਂ, ਬਾਅਦ ਚ ਦੱਸ ਦਿਆਂਗੇ ਸਵੇਰੇ ਕਿੱਥੇ ਜਾਣਾ, ਜਾਣ ਲੱਗੇ ਦੱਸ ਦਿਆਂਗੇ। ਮੈਂ ਉਹਦੇ ਵਾਸਤੇ ਤੁਹਾਡੇ ਚਿਪਸ ਵਗੈਰਾ ਗੱਡੀ 'ਚ ਰਸਤੇ 'ਚ ਖਾਣ ਪੀਣ ਲਈ ਹੈਂ?
ਬਸ ਸਕੂਟਰ ਤੇ ਚੱਲ ਲਿਓ। ਸਕੂਟਰ ਤੇ ਚੱਲ
ਤੁਰ ਕੇ, ਤੁਰ ਕੇ। ਸਕੂਟਰੀ ਤੇ ਲਾਤੀ ਅੰਦਰ।
ਯਾਰ, ਮੈਂ ਵੀ ਜਾਣਾ।
ਸਕੂਟਰੀ ਲਾਤੀ ਅੰਦਰ ਪੁੱਤ, ਮੈਂ ਤੁਰ ਕੇ ਚੱਲਾਂ।
ਸਕੂਟਰੀ ਲਾਤੀ ਅੰਦਰ।
ਮੈਂ ਉਹ ਸਮਾਨ ਲੈ ਕੇ
ਉਹ ਕਾਲ ਕਰ ਦਿਓ ਯਾਰ, ਉੱਥੇ ਪਹੁੰਚ ਕੇ ਕਾਲ ਕਰ ਦਿਓ।
ਕਿਉਂ?
ਚਿਪਸ ਦੱਸ ਦਾਂਗੇ ਨਾ ਕਿਹੜੇ ਕਿਹੜੇ ਲੈ ਕੇ ਆਣੇ।
ਅੰਦਰ ਬੈਠੋ ਜਾ ਕੇ, ਮੈਂ ਆਪ ਹੀ ਲੈ
ਯਾਰ ਬਾਬਾ, ਵਧੀਆ ਵਧੀਆ ਲੈ ਕੇ ਆਈਓ ਫਿਰ। ਤੇ ਮੰਮੀ ਹਲੇ, ਮੰਮੀ ਦੇ ਪ੍ਰੈਸ ਹੀ ਨਹੀਂ ਹੋਏ ਕੱਪੜੇ।
ਯਾਰ, ਕਾਟਨ ਦੇ ਕੱਪੜੇ ਦੇ ਬਾਹਰ ਹੀ ਨਹੀਂ ਨਿਕਲਦੇ ਯਾਰ, ਮੈਂ ਕੀ ਕਰਾਂ?
ਮੰਮੀ ਦੇ ਕੱਪੜੇ ਨਹੀਂ ਪ੍ਰੈਸ ਹੋਏ, ਦਾਦੀ ਇੱਥੇ ਬੈਠੇ ਆ।
ਮੰਮੀ ਉਹਨੇ ਕਹਿੰਦੇ ਪਏ ਸੀਗੇ ਕਿ ਕੱਲ ਮੀਂਹ ਨਾ ਪੈਣ ਲੱਗ ਪਵੇ ਕਿਤੇ, ਹਨਾ? ਦੋ ਰਸਤੇ ਆ, ਹਨਾ? ਇੱਕ ਤਾਂ ਜਿਹੜਾ ਪਹਾੜ ਵਾਲਾ ਆ ਥੋੜਾ ਜਿਹਾ, ਦੂਜਾ ਆ, ਹਨਾ? ਤੇ ਆਪਾਂ ਰੋਡ ਦਾ ਨਹੀਂ ਜਾਵਾਂਗੇ ਫਿਰ, ਹਨਾ? ਕਿਉਂਕਿ ਮੀਂਹ ਦਾ ਪਤਾ ਨਹੀਂ ਹੈਗਾ।
ਚਲੋ ਦੇਖਦੇ ਹਾਂ ਸਵੇਰੇ ਕਿੱਦਾਂ ਦਾ ਟਾਈਮ।
ਹੋਰ।
ਇਹ ਵੀ ਦੋ ਆ, 20 ਵਾਲਾ ਇੱਕ, ਆਹ ਵੀ 20 ਵਾਲਾ ਇੱਕ, ਆ ਵੀ ਦੋ ਤੇ ਆ ਵੀ ਦੋ।
ਵਾਓ, ਆ ਸਾਰੇ ਚਿਪਸ ਆ ਤੇ ਆ ਬ੍ਰੈਡ ਆ।
ਤੇ ਤੁਹਾਨੂੰ ਹੁਣ ਆਰਾਮ ਨਾਲ ਇਹਨਾਂ ਨੂੰ ਪੈਕ ਕਰੋ, ਰੱਖੋ, ਸਾਂਭੋ।
ਖਾਈਏ ਕੱਲ ਫਿਰ ਆਪਾਂ।
ਸਵੇਰੇ ਚੱਲਾਂਗੇ।
ਓਕੇ। ਹੁਣ ਇੱਥੇ ਪਾਪਾ ਬਣਾਣੇ ਬ੍ਰੈਡ ਸਬਜ਼ੀ ਲਾ ਕੇ, ਇਹ ਬਹੁਤ ਸਵਾਦ ਲੱਗਦੀ ਆ। ਓਏ, ਆ ਕੀ ਹੋਇਆ?
ਦੇਖ ਲਾ।
ਡਰੋਪ ਤਾਂ। ਅੱਛਾ, ਇੱਧਰ ਹੋਇਆ, ਮੈਂ ਉੱਧਰ ਹਲੇ ਵੀ ਦੇਖੀ ਜਾਂਦੀ।
ਆਹ ਬ੍ਰੈਡ ਇਧਰ ਲਾ ਕੇ, ਸਬਜ਼ੀ ਲਾ ਕੇ ਇਧਰ ਰੱਖੀ ਜਾਣੇ ਆ।
ਪਾਪਾ, ਕਿਨਾਰੇ ਲਾ ਦਿਓ ਬ੍ਰੈਡ ਦੇ।
ਹੈ?
ਕਿਨਾਰੇ ਲਾ ਦਿਓ ਬ੍ਰੈਡ ਦੇ।
ਉਹ ਪੁੱਤ, ਇਹਦੇ ਬ੍ਰੈਡ ਦਾ ਕੋਈ ਬਚਦਾ ਕੁਝ ਨਹੀਂ ਕਿਨਾਰੇ ਲਾ ਕੇ।
ਗੁੱਸਾ ਕਾਹਤੋਂ ਕਰਦੇ ਹੋ ਯਾਰ? ਕੀ ਲੈ ਕੇ ਆਣਾ ਸੀ ਫਰਿੱਜ 'ਚ? ਚੇਤਾ ਹੀ ਭੁੱਲ ਗਿਆ। ਬਹੁਤ ਥੋੜਾ ਆ, ਬਹੁਤ ਥੋੜਾ। ਮੈਂ ਪਹਿਲੇ ਚੈੱਕ ਕੀਤਾ ਸੀ ਤੇ ਹੁਣ ਤਾਂ ਪੀਣੀ ਹੋਣੀ ਕਾਫੀ, ਹਨਾ? ਹੁਣ ਰਹਿਣ ਦੇਵਾਂ?
ਹੁਣ ਨਹੀਂ ਪੀਣੀ, ਰਾਤ ਨਾਲ ਠੰਡਾ ਨਹੀਂ ਹੋਣਾ ਦੁੱਧ।
ਹਾਂਜੀ।
ਅੱਜ ਕਿਨਾਰੇ ਸਮੇਤ ਹੀ ਖਾਈ।
ਲੈ ਯਾਰ, ਚਲੋ ਕੋਈ ਨਾ। ਦਾਦੀ ਇੱਧਰ ਬੈਠੀ ਆ। ਕਿੰਨੀ ਗਰਮੀ ਦਾਦੀ, ਬਹੁਤ ਹੈ ਨਾ?
ਗਰਮੀ ਤਾਂ ਹੱਦ।
ਬਹੁਤ ਗਰਮੀ ਬਹੁਤ ਆ। ਚਲੋ, ਸਾਰੇ ਸੈਂਡਵਿਚਸ, ਚਲੋ ਓਏ, ਖਾਓ। ਤੇ ਪਾਪਾ ਇੱਧਰ ਬਣਾਉਣ ਡਏ ਆ। ਪਾਪਾ, ਪਾਪਾ ਹੀ ਬਣਾਉਂਦੇ ਨੇ ਸੈਂਡਵਿਚਸ। ਤੇ ਹੁਣ ਖਾਓ ਪੀਓ। ਇਹਨੇ ਨਹੀਂ ਖਾਣਾ, ਮੈਂ ਖਾਣ ਲੱਗੀ ਫਿਰ ਜਾ। ਇਹਨੇ ਰੋਟੀ ਰੋਟੀ ਖਾ ਲਈ ਆ ਤੇ <laughs> ਰੋਟੀ ਖਾ ਲਈ ਆ ਤੇ ਹੁਣ ਆਪਾਂ ਕੱਲ ਜਾਣਾ ਹੈ, ਇਸ ਕਰਕੇ ਆਪਾਂ ਜਲਦੀ ਅੱਜ ਵਲੌਗ the and ਕਰ ਦੇਣਾ।
ਜਲਦੀ ਫਿਰ ਮੈਂ ਐਡਿਟ ਕਰਕੇ ਸਵੇਰੇ 7 ਵਜੇ ਤੁਰਨਾ ਵੀ ਆਪਾਂ ਫਿਰ।
ਅੰਦਰ ਕੀ ਦਿਖਾਣਾ ਆ? ਨਹੀਂ, ਅੰਦਰ ਦਿਖਾਣਾ ਕੀ ਆ?
ਕੁਝ ਵੀ ਨਹੀਂ ਦਿਖਾਉਣਾ ਹੈਗਾ, ਬਸ ਕੰਮ।
ਸਬਜੀ, ਸਬਜੀ ਕਿੱਥੇ ਆ?
ਬਸ ਵਲੌਗ the and ਕਰ।
ਸਬਜੀ ਕਿੱਥੇ ਆ, ਦਿਖਾਓ।
ਹੈ, ਸਬਜ਼ੀ ਆ ਤੇ ਇੱਧਰ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਔਰ
ਯਾਰ ਰੁਕ ਜਾਓ ਹਲੇ, ਰੁਕ ਜਾਓ ਪਾਪਾ, ਰੁਕ ਜਾਓ। ਸਬਜੀ ਤੇ ਹੁਣ ਆਪਾਂ ਕਰਦੇ ਹਾਂ vlog the and.
ਸਵੇਰੇ ਲੈ ਕੇ ਜਾਣੀ ਨਾਲ ਆਪਾਂ। Like, share, comment ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਕੱਲ ਨਵੇਂ ਵਲੌਗ 'ਚ। ਓਕੇ ਜੀ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.